ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣੇ ਪੇਜ ਦੇ ਉੱਪਰ ਸਾਰੇ ਦੋਸਤਾਂ ਦਾ ਸਵਾਗਤ ਆ। ਤੇ ਪਹੁੰਚੇ ਸੀ ਖੇਤ ਗੇੜਾ ਮਾਰਨ ਤੇ ਤੁਹਾਨੂੰ ਦਿਖਾ ਰਹੇ ਹਾਂ ਆਪਣੀ ਕਣਕ। ਇਹ ਹੈਗੀ ਆ 222 ਕਣਕ ਆਪਣੀ, ਤੇ ਠੀਕ ਆ ਜਾਣੀ ਇਹ ਫੋਟ, ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਠੀਕ ਕੀਤੀ ਵੀ ਆ ਇਹਨੇ। ਤੇ ਮੌਸਮ ਜਿਹੜਾ ਬਹੁਤ ਅਨੁਕੂਲ ਚੱਲ ਰਿਹਾ, ਵਿੱਚ ਦੀ ਧੁੱਪ ਵੀ ਵਧੀਆ ਲੱਗ ਜਾਂਦੀ ਆ ਤੇ ਮੀਂਹ ਦੋ ਪੈ ਗਏ ਆ, ਉਹ ਵੀ ਬਹੁਤ ਫਾਇਦਾ ਹੋਇਆ ਹੈ ਨਾ। ਤੇ ਧੁੰਦ ਵੀ ਪੈ ਜਾਂਦੀ ਹੈ, ਯਾਨੀ ਮਿਕਸ ਆ ਜਿਹੜਾ ਅਨੁਕੂਲ ਚੱਲ ਰਿਹਾ ਕਣਕਾਂ ਦੇ ਮੌਸਮ। ਸੋ ਇਹਦੇ ਲਈ ਆਪਾਂ ਤੁਹਾਨੂੰ ਇੰਨੀ ਗੱਲ ਹੀ ਕਵਾਂਗੇ ਬਈ ਜਿਹੜੀਆਂ ਕਣਕਾਂ ਉਹ ਮੌਸਮ 'ਤੇ ਕਾਫੀ ਡਿਪੈਂਡ ਹੁੰਦੀਆਂ ਹੈ ਨਾ, ਆਪਾਂ ਨੂੰ ਪਤਾ ਹੀ ਆ। ਕੋਈ ਵੀ ਫਸਲ ਆ, ਜੇਕਰ ਉਹਨਾਂ ਨੂੰ ਉਸ ਨੂੰ ਵਾਤਾਵਰਨ ਚੰਗਾ ਮਿਲਦਾ, ਮੌਸਮ ਚੰਗਾ ਮਿਲਦਾ, ਤਾਂ ਉਹ ਚੰਗਾ ਹੀ ਹੁੰਦੀ ਆ। ਅਤੇ ਕਈ ਦੋਸਤ, ਕਈ ਜਿਹੜੇ ਹੁੰਦੇ ਸਲਾਹਕਾਰ, ਕੋਈ ਪੈਸਟੀਸਾਈਡ ਵਾਲੇ ਸ਼ੋਪਾਂ ਵਾਲੇ ਕਹਿੰਦੇ ਵੀ ਆਹ ਚੀਜ਼ ਕਰ ਦਿਓ, ਤੁਹਾਡੀ ਫੋਟ ਵੱਧ ਜੂਗੀ, ਆਹ ਦਵਾਈ ਕਰ ਦਿਓ ਅਤੇ ਆਹ ਫਰਟੀਲਾਈਜ਼ਰ ਪਾ ਦਿਓ। ਅਤੇ ਇਸ ਦੇ ਉੱਪਰ ਮੈਂ ਹਜੇ ਤੱਕ ਕੋਈ ਵੀ ਤਾਕਤ ਵਾਲੀ ਸਪਰੇਅ ਨਹੀਂ ਕੀਤੀ, ਸਿਰਫ ਇਹਦੇ ਵਿੱਚ 3 ਗੱਟੇ ਯੂਰੀਆ ਆਪਾਂ ਪੂਰੀ ਕਰਤੀ ਆ। ਅਤੇ ਇਸ ਤੋਂ ਬਾਅਦ ਇਹਦੇ ਵਿੱਚ ਯੂਰੀਆ ਮੇਰੀ ਪਾਉਣ ਦੀ ਕੋਈ ਪਲੈਨਿੰਗ ਹੈ ਨਹੀਂ ਗੀ, ਅਤੇ ਇੱਕ ਸਪਰੇਅ ਦੇ ਉੱਪਰ ਨਦੀਨਾਂ ਵਾਲੀ ਕਰਤੀ ਆ। ਇੱਥੇ ਸ਼ਰਤ ਇਹ ਆ ਵੀ ਤੁਸੀਂ ਜਿਹੜੀ ਨਦੀਨਾਂ ਵਾਲੀ ਸਪਰੇਅ ਕਰਨੀ ਨਾ, ਉਹ ਇਸ ਤਰੀਕੇ ਦੇ ਨਾਲ ਕਰੋ ਵੀ ਤੁਹਾਡੀ ਕਣਕ ਨੂੰ ਜ਼ਿਆਦਾ ਝਟਕਾ ਨਾ ਲੱਗੇ, ਹੈ ਨਾ। ਕਈ ਵਾਰੀ ਆਪਾਂ ਨਦੀਨਾਂ ਵਾਲੀ ਸਪਰੇਅ ਜਿਹੜੀ ਡੋਜ਼ ਹੁੰਦੀ ਆ ਪੂਰੀ ਪਾਉਣ ਦੀ ਬਜਾਏ ਉਸ ਤੋਂ ਵੀ ਜ਼ਿਆਦਾ ਪਾ ਦਿੰਦੇ ਆ। ਆਪਦੇ ਖੇਤ ਨੂੰ ਦੇਖਦੇ ਹੀ ਨਹੀਂ ਵੀ ਆਪਣੇ ਖੇਤ ਦੇ ਵਿੱਚ ਨਦੀਨ ਹੈ ਕਿੰਨੇ। ਕਈ ਵਾਰ ਨਦੀਨ ਹੁੰਦੇ ਹੀ ਨਹੀਂ ਗੇ, ਅਤੇ ਉਹ ਨਦੀਨ ਹੁੰਦੇ ਨਹੀਂ ਗੇ ਜਿਹੜੇ ਦੀ ਆਪਾਂ ਸਪਰੇਅ ਕਰ ਦਿੰਦੇ ਹਾਂ। ਜਿਵੇਂ ਆਪਾਂ 2,4-D ਚੱਲ ਰਹੀ ਆ, ਆਪਾਂ ਹਰੇਕ ਖੇਤ ਦੇ ਲਈ ਇੱਕ ਹੀ ਵਰਤ ਲੈਂਦੇ ਹਾਂ ਵੀ ਆਪਾਂ 2,4-D ਪਾਉਣੀ ਪਾਉਣੀ ਆ। ਇਹ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਨਦੀਨ ਹੋਵੇ ਹੀ ਨਾ ਚੌੜੇ ਪੱਤੇ ਵਾਲਾ, ਅਤੇ ਆਪਾਂ 2,4-D ਜਿਹੜੀ ਡੋਜ਼ ਦੁਕਾਨਦਾਰ ਦੱਸਦੇ ਆ, ਉਹ 2.5 ਕਿੱਲਿਆਂ ਦੇ ਵਿੱਚ 1 ਲੀਟਰ ਪਵਾ ਦਿੰਦੇ ਆ। ਅਤੇ ਉਹ ਜਿਹੜਾ 2,4-D ਆ, ਉਹ ਇੰਨਾ ਜ਼ਿਆਦਾ ਨੁਕਸਾਨ ਕਰ ਦਿੰਦੀ ਹੈ ਵੀ ਕਣਕ ਜਿਹੜੀ ਆ ਅਖੀਰ ਤੱਕ ਰਿਕਵਰ ਹੀ ਨਹੀਂ ਕਰ ਪਾਉਂਦੀ ਗੀ, ਹੈ ਨਾ। ਸੋ ਉਹਨਾਂ ਨੂੰ ਤੁਸੀਂ ਪੁੱਛੋਗੇ, ਤੁਹਾਨੂੰ ਕਹਿਣਗੇ ਵੀ ਇਹ 2.5 ਕਿੱਲਿਆਂ ਦੇ ਵਿੱਚ 1 ਲੀਟਰ ਪੈਂਦਾ। ਜੋ ਇਹਦੀ ਡੋਜ਼ ਆ ਉਹ ਲਿਖੀ ਵੀ ਇੰਨੀ ਹੁੰਦੀ ਹੈ, ਪਰ ਉਸ ਨੂੰ ਬਹੁਤ ਘੱਟ ਪਾਇਆ ਜਾਵੇ ਤਾਂ ਤਾਂ ਵੀ ਉਹ ਕੰਮ ਕਰਦੀ। ਤੁਹਾਨੂੰ ਮੈਂ ਪਿੱਛੇ ਬੂਟਾ ਵਿਖਾਈ ਇੱਕ, ਗਾਂਹ ਵੀ ਵਿਖਾਉਣਾ ਚੌੜੇ ਪੱਤੇ ਵਾਲਾ, ਅਤੇ ਤੁਸੀਂ ਹੈਰਾਨ ਰਹਿ ਜਾਓਗੇ ਵੀ ਮੈਂ ਡੋਜ਼ ਕਿੰਨੀ ਪਾਈ ਆ। ਉਹ ਵੇਖੋ ਸਾਹਮਣੇ, ਮੈਂ ਸਿਰਫ ਔਰ ਸਿਰਫ ਜਿਹੜਾ 1 ਲੀਟਰ ਆ ਉਹ 5 ਕਿੱਲਿਆਂ ਦੇ ਵਿੱਚ ਪਾਇਆ, ਜਾਣੀ ਕਿ 200 ml ਇੱਕ ਕਿੱਲੇ ਦੀ। ਅਤੇ ਆਹ ਵੇਖੋ, ਮੇਰੇ ਮੈਨੂੰ ਲੱਗਦਾ ਵਿੱਚ ਮਾੜਾ ਮੋਟਾ ਹੋਊਗਾ, ਆਹ ਖਾਲੇ ਦੇ ਉੱਪਰ ਚੌੜੇ ਪੱਤੇ ਵਾਲਾ ਹੈਗਾ ਪਾਲਕ, ਇਹ ਵੇਖੋ ਥੱਲੇ ਲੱਗਿਆ ਪਿਆ। ਅਤੇ ਇਹ ਚੀਜ਼ਾਂ ਦਾ ਖਿਆਲ ਰੱਖਿਆ ਜਾਵੇ, ਅਤੇ ਜੇ ਮਾੜਾ ਮੋਟ ਗੁੱਲੀ ਡੰਡਾ ਕਿਤੇ ਰਹਿ ਵੀ ਜਾਊਗਾ ਤਾਂ ਇੰਨੀ ਗੱਲ ਨਹੀਂ ਹੁੰਦੀ ਗੀ, ਪਰ ਜਿਹੜਾ ਗੁੱਲੀ ਡੰਡੇ ਦੇ ਮਾਰਨ ਦੇ ਚੱਕਰ ਵਿੱਚ ਤੁਸੀਂ ਦੂਹਰੀ ਦੂਹਰੀ ਤੀਹਰੀ ਤੀਹ ਵਾਰ ਸਪਰੇਆਂ ਕਰ ਦਿੰਦੇ ਆ, ਉਹ ਕਣਕ ਨੂੰ ਬਹੁਤ ਜ਼ਿਆਦਾ ਨੁਕਸਾਨ ਕਰ ਦਿੰਦੀਆਂ। ਓਨਾ ਨੁਕਸਾਨ ਤਾਂ ਗੁੱਲੀ ਡੰਡਾ ਕਰਦਾ ਵੀ ਨਹੀਂ ਜਿੰਨਾ ਨਦੀਨ ਨਾਸ਼ਕ ਦਵਾਈਆਂ ਕਰ ਦਿੰਦੀਆਂ।
ਸੋ ਜਿਹੜਾ ਲੀਡਰ ਸਾਲਟ ਆ, ਉਹ ਆਪਾਂ ਜਾਣਦੇ ਹਾਂ, ਵਿੱਚ ਕਈ ਦੋਸਤ ਉਹ ਵੀ ਕਰਦੇ ਆ, ਵਿੱਚ ਉਹਦੇ ਟੌਪਿਕ ਪਾਉਂਦੇ, ਮੈਂ ਵੀ ਕੀਤਾ। ਅਤੇ ਉਹ ਟੌਪਿਕ ਅਤੇ ਲੀਡਰ ਨੂੰ ਮਿਲਾ ਕੇ ਲੀਡਰ ਦੀ ਇੱਕ ਯੂਨਿਟ ਪਾ ਦਿੰਦੇ ਆ। ਤਾਂ ਟੌਪਿਕ ਤਾਂ ਖੈਰ ਇੰਨਾ ਨੁਕਸਾਨ ਨਹੀਂ ਕਰਦੀ ਗੀ, ਭਲਾ ਦੋ ਵੀ ਪਾ ਦਿਓ ਤੁਸੀਂ ਪੈਕਟ, ਪਰ ਜਦੋਂ ਤੁਸੀਂ ਆਪਸ ਵਿੱਚ ਦੀ ਮਿਕਸ ਕਰਦੇ ਆ ਦਵਾਈਆਂ ਨੂੰ, ਵਿੱਚ 2,4-D ਪਾ ਦਿੰਦੇ ਆ, ਅਤੇ ਉਹਦੀ ਡੋਜ਼ ਇੰਨੀ ਜ਼ਿਆਦਾ ਹੋ ਜਾਂਦੀ ਆ ਵੀ ਉਹ ਜਿਹੜੀ ਕਣਕ ਹੁੰਦੀ ਆ, ਇੱਕ ਵਾਰ ਇੰਨਾ ਝਟਕਾ ਦਿੰਦੀ ਆ ਵੀ ਕਣਕ ਅਖੀਰ ਤੱਕ ਰਿਕਵਰੀ ਨਹੀਂ ਕਰ ਪਾਉਂਦੀ। ਮੈਂ ਜਿਹੜੀ ਡੋਜ਼ ਪਾਈ ਆ, ਉਹ 1.5 ਕਿੱਲੇ ਦੇ ਵਿੱਚ ਲੀਡਰ ਪਾਈ ਆ ਇੱਕ ਯੂਨਿਟ, ਅਤੇ ਦੋ ਪੈਕਟਾਂ ਤੋਂ ਥੋੜ੍ਹਾ ਜਿਹਾ ਘੱਟ ਟੌਪਿਕ ਪਾਈ ਆ, ਅਤੇ ਵਿੱਚ ਹੀ ਮੈਂ 2,4-D ਪਾਤੀ ਸੀ 200 ml। ਜੇ ਮੈਂ ਇਸ ਦੇ ਬਜਾਏ ਜ਼ਿਆਦਾ 2,4-D ਪਾ ਦਿੰਦਾ ਤਾਂ ਹੋ ਸਕਦਾ ਮੇਰਾ ਨੁਕਸਾਨ ਹੋ ਜਾਂਦਾ। ਸੋ ਜਿਹੜਾ ਇਹ 'ਤੇ ਤਾਂ ਪੂਰਾ ਕੰਮ ਕੀਤਾ ਚੌੜੇ ਪੱਤੇ 'ਤੇ, ਅਤੇ ਆਪਾਂ ਨੂੰ ਦੂਜੇ ਦਾ ਪਤਾ ਲੱਗ ਜੂਗਾ ਵੀ ਕਿੱਦਾਂ ਦਾ ਕੰਮ ਕੀਤਾ ਨਦੀਨਾਂ ਦੇ ਉੱਪਰ, ਗੁੱਲੀ ਡੰਡਾ ਵਗੈਰਾ ਦੇ ਉੱਪਰ। ਕੁਛ ਕੁ ਦਿਨਾਂ ਤੋਂ, 3-4 ਦਿਨਾਂ ਬਾਅਦ ਬਾਰਿਸ਼ ਹੋ ਗਈ ਸੀ, ਅਤੇ ਪਾਣੀ ਤਾਂ ਮੈਨੂੰ ਲੱਗਦਾ ਹੁਣ ਜ਼ਰੂਰਤ ਨਹੀਂ ਪੈਣੀ 15 ਤੋਂ 20 ਦਿਨ ਘੱਟੋ ਘੱਟ। ਅਤੇ ਕਣਕ ਫਿਲਹਾਲ ਵਧੀਆ ਕੰਡੀਸ਼ਨ ਦੇ ਵਿੱਚ ਆਪਣੀ, ਸੁਪਰ ਸੀਡਰ ਦੀ ਆਪਾਂ ਬਿਜਾਈ ਕੀਤੀ ਹੋਈ ਆ। ਸੋ ਇਹ ਗੱਲਾਂ ਦਾ ਖਾਸ ਖਿਆਲ ਰੱਖਿਆ ਜਾਵੇ ਅਤੇ ਖਰਚੇ ਤੋਂ ਬਚਿਆ ਜਾਵੇ। ਆਪਾਂ ਜਾਣਦੇ ਹਾਂ ਵੀ ਆਪਣੀ ਜਿਹੜੀ ਜ਼ਿਮੀਂਦਾਰਾਂ ਦੀ ਕਮਾਈ ਕਿੰਨੀ ਕੁ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਕਿਵੇਂ ਇਹਦੇ ਵਿੱਚੋਂ ਬਚਤ ਕਰਨੀ ਆ। ਜੇ ਆਪਾਂ ਜਿਹੜੀ ਆਪਾਂ ਨੂੰ ਕਮਾਈ ਹੁੰਦੀ ਆ, ਜੇ ਉਹਨੂੰ ਆਪਾਂ ਤਾਕਤ ਵਾਲੀਆਂ ਸਪਰੇਆਂ ਦੇ ਉੱਪਰ ਜਾਂ ਹੋਰ ਦਵਾਈਆਂ ਦੇ ਉੱਪਰ ਬੇਸਮਝੀ ਦੇ ਵਿੱਚ ਖਰਚ ਕਰ ਦਿਆਂਗੇ, ਤਾਂ ਫਿਰ ਆਪਾਂ ਨੂੰ ਇੰਨੀ ਮਿਹਨਤ ਦਾ ਫਾਇਦਾ ਵੀ ਕੀ, ਹੈ ਨਾ? ਸੋ ਆਪਾਂ ਇਹ ਨਹੀਂ ਆਂਦੇ, ਕੁਛ ਕੁ ਹੱਦ ਤੱਕ ਜਿਹੜਾ ਹੈਗਾ ਇਹ ਤਾਕਤ ਵਾਲੀਆਂ ਸਪਰੇਆਂ ਆ ਗਈਆਂ, ਇਹ ਕੁਛ ਕੁ ਹੱਦ ਤੱਕ ਫਰਕ ਪਾ ਸਕਦੀਆਂ, ਪਰ ਬਹੁਤ ਜ਼ਿਆਦਾ ਜਿਹੜਾ ਡਿਪੈਂਡ ਆ ਉਹ ਵੈਦਰ ਦੇ ਉੱਪਰ ਹੁੰਦਾ ਕਿ ਤੁਹਾਨੂੰ ਵੈਦਰ ਕਿੱਦਾਂ ਦਾ ਰਹਿੰਦਾ। ਜੇ ਵੈਦਰ ਚੰਗਾ ਤਾਂ ਫਸਲ ਹਮੇਸ਼ਾ ਚੰਗੀ ਹੋਊਗੀ। ਆਪਾਂ ਵੇਖਿਆ ਹੀ ਹੁਣ ਝੋਨੇ ਦੇ ਸੀਜ਼ਨ ਦੇ ਵਿੱਚ ਮਗਰੋਂ ਜਿਹੜੀ ਗਰਮੀ ਪਈ ਸੀ, ਉਸਨੇ ਕਿੰਨਾ ਜ਼ਿਆਦਾ ਨੁਕਸਾਨ ਕੀਤਾ। ਜਿਹੜੇ ਝੋਨੇ ਸੀ 60-65 ਮਣ 'ਤੇ ਹੀ ਰਹਿ ਗਏ, ਹੈ ਨਾ? ਅਤੇ ਉਦੋਂ ਪਹਿਲਾਂ ਆਪਾਂ ਪਿਛਲੇ ਸਾਲਾਂ ਦੇ ਵਿੱਚ ਵੇਖਿਆ ਸੀ, ਉਹੀ ਸੇਮ ਹੀ ਕੀਤਾ ਸੀ ਸਭ ਕੁਛ, ਉਹੀ ਸਪਰੇਆਂ ਕੀਤੀਆਂ ਸੀ ਅਤੇ ਕਿਸੇ ਦਾ ਝਾੜ 80-85 ਮਣ ਤੋਂ ਘਟਿਆ ਹੀ ਨਹੀਂ ਸੀਗਾ। ਸੋ ਵੈਦਰ ਬਹੁਤ ਇਹਦੇ ਉੱਤੇ ਮਾਇਨੇ ਰੱਖਦਾ ਵੀ ਫਸਲ ਆਪਣੀ ਕਿੱਦਾਂ ਦੀ ਹੋਊਗੀ, ਕਿੰਨੀ ਹੋਊਗੀ, ਹੈ ਨਾ? ਸੋ ਖਰਚਿਆਂ ਤੋਂ ਬਚਿਆ ਜਾਵੇ, ਕਿਉਂਕਿ ਜ਼ਿਮੀਂਦਾਰ ਨੂੰ ਬਹੁਤ ਸਾਰੇ ਜਿਹੜੇ ਖਰਚੇ ਆ, ਉਹੀ ਜਿਹੜੀ ਫਸਲ ਦਾ ਹੁੰਦਾ, ਆਪਣੀ ਬੱਚਤ ਉਹਨਾਂ ਦੇ ਵਿੱਚ ਹੀ ਚਲੀ ਜਾਂਦੀ ਆ, ਇੰਨੀ ਮਿਹਨਤ। ਸੋ ਮੇਰਾ ਲਾ ਲਓ ਹਿਸਾਬ ਵੀ ਮੈਂ ਹਜੇ ਤੱਕ ਕੋਈ ਵੀ ਇਹਦੇ ਉੱਪਰ ਤਾਕਤ ਵਾਲੀ ਸਪਰੇਅ ਨਹੀਂ ਕੀਤੀ, ਸਿਰਫ ਇੱਕ ਨਦੀਨ ਨਾਸ਼ਕ ਕੀਤਾ। ਅਤੇ ਪਿਛਲੇ ਸਾਲ ਵੀ ਮੈਂ ਨਾ ਕੋਈ ਸੁੰਡੀ ਵਾਲੀ ਸਪਰੇਅ ਕੀਤੀ ਸੀ, ਨਾ ਕੋਈ ਮੈਂ ਤੇਲੇ ਵਾਲੀ ਸਪਰੇਅ ਕੀਤੀ ਸੀ ਅਖੀਰ ਤੱਕ। ਸਿਰਫ 3 ਗੱਟੇ ਯੂਰੀਆ ਪਾਈ ਸੀ ਅਤੇ ਇਹ ਇੱਕ ਗੱਟਾ ਮੈਂ ਪਾਉਣਾ ਹੁੰਦਾ DAP, ਉਹਦੇ ਉੱਤੇ ਹੀ ਸਾਰੀ ਕਣਕ ਆਪਣੀ ਪੱਕ ਗਈ ਸੀ। ਅਤੇ ਝਾੜ ਵੀ ਆਪਣਾ ਐਂ ਤਾਂ ਨਹੀਂ ਕਹਿੰਦੇ ਵੀ ਆਪਣਾ 70 ਮਣ ਨਿਕਲਿਆ ਸੀਗਾ, ਆਪਣਾ 55 ਮਣ ਝਾੜ ਆਇਆ ਸੀਗਾ। ਕੁਝ ਕੁ ਦਾ 60 ਮਣ ਅਤੇ ਕੁਝ ਕੁ ਦਾ 55 ਮਣ।
ਸੋ ਦੋਸਤੋ, ਧੰਨਵਾਦ। ਤੇ ਖਰਚਿਆਂ ਨੂੰ ਘਟਾ ਕੇ ਜ਼ਿਮੀਂਦਾਰ ਕਾਮਯਾਬ ਹੋ ਸਕਦਾ ਤੇ ਆਪਣੀ ਮਿਹਨਤ ਨੂੰ ਸਫਲ ਕਰ ਸਕਦਾ। ਜੇ ਆਪਾਂ ਖਰਚੇ ਉਸ ਤੋਂ ਵੱਧ ਕਰਾਂਗੇ ਤਾਂ ਫਿਰ ਉਹਦੇ ਵਿੱਚ ਤੁਸੀਂ ਸਮਝ ਹੀ ਸਕਦੇ ਆ ਵੀ ਆਪਣਾ ਕਿੰਨੀ ਕੁ ਬੱਚਤ ਹੋਊਗੀ ਤੇ ਕਿੰਨੀਆਂ ਕੁ ਅੱਜ ਕੱਲ੍ਹ ਫਸਲਾਂ ਦੇ ਵਿੱਚ ਬੱਚਤਾਂ ਹੈਗੀਆਂ। ਪੇਜ ਨੂੰ ਫੋਲੋ ਕਰ ਦਿਓ ਜੇ ਜਾਣਕਾਰੀ ਵਧੀਆ ਲੱਗੀ ਤਾਂ ਤੁਹਾਨੂੰ ਰਿਕੁਐਸਟ ਆ ਕਿ ਜ਼ਰੂਰ ਆਪਣੇ 3 ਤੋਂ 4 ਦੋਸਤਾਂ ਤੱਕ ਵੀਡੀਓ ਨੂੰ ਭੇਜੋ ਜੇ, ਤਾਂ ਕਿ ਕਿਸਾਨੀ ਨੂੰ ਲਾਹੇਵੰਦ ਧੰਦਾ ਬਣਾ ਕੇ ਇੱਕ ਮਿਸਾਲ ਆਉਣ ਵਾਲੀ ਪੀੜ੍ਹੀ ਦੇ ਸਾਹਮਣੇ ਰੱਖੀ ਜਾਵੇ ਤੇ ਉਹ ਵੀ ਜਿਹੜੀ ਹੈਗੀ ਆ ਖੇਤੀਬਾੜੀ ਦੇ ਵਿੱਚ ਨਵੀਂ ਪੀੜ੍ਹੀ ਵੀ ਇੰਟਰਸਟ ਰੱਖੇ। ਪੇਜ ਨੂੰ ਫੋਲੋ ਕਰ ਲਓ ਜੇ, ਹਰ ਰੋਜ਼ ਤੁਹਾਨੂੰ ਖੇਤੀਬਾੜੀ ਦੇ ਨਾਲ ਸੰਬੰਧਿਤ, ਸੰਦਾਂ ਦੇ ਨਾਲ ਸੰਬੰਧਿਤ ਜਾਣਕਾਰੀਆਂ, ਨਵੀਆਂ ਵੀਡੀਓ ਮਿਲਦੀਆਂ ਰਹਿਣਗੀਆਂ। ਧੰਨਵਾਦ ਜੀ।